ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਬਹੁਤ ਹੀ ਦਰਦ ਭਰੀ ਦਾਸਤਾਨ ਤੁਹਾਡੇ ਸਾਹਮਣੇ ਪੇਸ਼ ਕਰਨੀ ਆ। ਹੁੰਦਾ ਕੀ ਆ ਕਿ ਮੈਨੂੰ ਇੱਕ ਦਿਨ ਇੱਕ ਬਜ਼ੁਰਗ ਮਾਤਾ ਦਾ ਫੋਨ ਆਉਂਦਾ ਕਿ ਕਾਕਾ, ਤੁਸੀਂ ਖਬਰਾਂ ਵਾਲੇ ਹੋ? ਮੈਂ ਕਹਿ ਦਿੱਤਾ ਕਿ ਹਾਂਜੀ ਮਾਤਾ ਜੀ, ਦੱਸੋ। ਉਹ ਕਹਿੰਦੀ ਕਿ ਮੈਂ ਘੁੱਲੇ ਵਾਲੇ ਪਿੰਡ ਤੋਂ ਬੋਲ ਰਹੀ ਹਾਂ, ਜਿੱਥੇ ਹੜ੍ਹਾਂ ਨੇ ਬਹੁਤ ਵਾਰੀ ਬਹੁਤ ਨੁਕਸਾਨ ਕੀਤਾ ਆ। ਮੈਂ ਕਿਹਾ ਜੀ ਠੀਕ ਆ। ਕਾਕਾ, ਮੈਂ ਸੁਣਿਆ ਕਿ ਕਈ ਟਰੈਕਟਰ, ਕਈ ਪੈਸੇ, ਕਈ ਰਾਸ਼ਨ ਵੰਡ ਗਏ। ਭਲਾ ਕਾਕਾ, ਤੈਨੂੰ ਪਤਾ ਆ ਕਿ ਉਹ ਕਿੱਥੇ ਵੰਡ ਗਏ? ਤੇ ਫਿਰ ਉਹ ਕਹਿੰਦੀ ਕਿ ਸਾਡੀਆਂ ਜ਼ਮੀਨਾਂ ਵਿੱਚ ਤਾਂ ਪਾਣੀ ਵਗਣ ਲੱਗ ਗਿਆ। ਮੇਰੇ ਘਰ ਵਾਲੇ ਦੀ ਤਾਂ ਮੇਰੇ ਬੇਟੇ ਦੀ ਮੌਤ ਹੋ ਚੁੱਕੀ ਆ। ਮੇਰੇ ਬਜ਼ੁਰਗ ਨਿਆਸਰੀ ਕੋਲ ਇਸ ਟਾਈਮ ਛੋਟਾ ਜਿਹਾ ਪੋਤਰਾ ਤੇ ਦੋ ਪੋਤਰੀਆਂ ਨੇ। ਸਾਡੇ ਕੋਲ ਤਾਂ ਕਹਿੰਦੀ ਖਾਣ ਪੀਣ ਨੂੰ ਕੁਝ ਨਹੀਂ। ਖਬਰਿਆ ਉਹ ਵੰਡਦੇ ਵੀ ਰਹੇ ਆ ਜਾਂ ਨਹੀਂ ਵੀ ਵੰਡਦੇ ਰਹੇ, ਤੇ ਜੇ ਵੰਡਦੇ ਰਹੇ ਤੇ ਕਿੱਥੇ ਵੰਡਦੇ ਰਹੇ? ਲੋੜ ਸਭ ਤੋਂ ਵੱਧ ਸਾਨੂੰ ਸੀ, ਕਿਉਂਕਿ ਸਾਡੇ ਕੋਲ ਤਾਂ ਕੋਈ ਵੀ ਨਹੀਂ ਪਹੁੰਚਿਆ। ਤੇ ਫਿਰ ਮਾਤਾ ਜੀ ਕਹਿੰਦੇ ਆ ਕਿ ਕਾਕਾ, ਇੱਕ ਵਾਰ ਸਾਡੇ ਵੀ ਹਾਲਾਤ ਦਿਖਾਓ ਲੋਕਾਂ ਨੂੰ ਕਿ ਹੁਣ ਸਾਡੇ ਕੀ ਹਾਲਾਤ ਨੇ, ਅਸੀਂ ਕਿੰਨੇ ਔਖੇ ਹਾਂ। ਇਸ ਲਈ ਮੈਂ ਅੱਜ ਪਿੰਡ ਘੁੱਲੇ ਵਾਲੇ ਵਿੱਚ ਬਿਲਕੁਲ ਦਰਿਆ ਦੇ ਕੰਢੇ ਬੰਨ੍ਹ ਤੇ ਆਇਆ ਤੇ ਉਹਨਾਂ ਪਰਿਵਾਰਾਂ ਨੂੰ ਮੈਂ ਇੱਥੇ ਹੀ ਬੁਲਾਇਆ ਆ। ਤੇ ਆਓ ਜਾਣਦੇ ਹਾਂ ਕਿ ਸੱਚਾਈ ਕੀ ਆ, ਤਾਂ ਕਿ ਵਾਕਿਆ ਹੀ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ ਗਈਆਂ, ਵਾਕਿਆ ਹੀ ਪਾਣੀ ਵਗ ਰਿਹਾ ਆ। ਇਹ ਸਾਰੀ ਅੱਜ ਸੱਚਾਈ ਆਪਾਂ ਜਾਣਾਂਗੇ। ਤੇ ਵੀਡੀਓ ਲੰਬੀ ਹੋ ਸਕਦੀ ਆ। ਦਰਸ਼ਕਾਂ ਨੂੰ ਬੇਨਤੀ ਕਰਾਂ ਕਿ ਜਿਹੜੇ ਇਨਸਾਨੀਅਤ ਨਾਤੇ ਕਿਸੇ ਵੀ ਦੂਜੇ ਦਾ ਦੁੱਖ ਸਮਝਦੇ ਆ, ਸੁਣਨ ਦੀ ਹਿੰਮਤ ਰੱਖਦੇ ਆ ਤੇ ਜਿਨ੍ਹਾਂ ਦਾ ਜ਼ਮੀਰ ਜਾਗਦਾ ਆ, ਉਹ ਕਿਰਪਾ ਕਰਕੇ ਅਪੀਲ ਹੈ ਕਿ ਇਸ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਅੰਤ ਤੱਕ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਰਾਜਿਆਂ ਤੋਂ ਮੰਗਤੇ ਬਣੇ ਲੋੜਵੰਦਾਂ ਦੀ ਦੁੱਖ ਭਰੀ ਦਾਸਤਾਨ ਤੁਹਾਨੂੰ ਸੁਣਨ ਨੂੰ ਮਿਲੇਗੀ। ਹਾਂਜੀ, ਇਹ ਵੀਰ ਨੇ ਤੇ ਇਹਨਾਂ ਨੂੰ ਬੁਲਾਇਆ ਆ। ਸੋ ਇਹ ਆਏ ਆ ਵੀਰ, ਇਹ ਦੱਸਣਗੇ ਕਿ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਆ ਉਹ ਇਸ ਟਾਈਮ ਕਿੱਥੇ ਆ। ਬਹੁਤ ਸਾਰੇ ਮੇਰੇ ਸਤਿਕਾਰਯੋਗ ਦਰਸ਼ਕ ਕਮੈਂਟ ਕਰਨਗੇ ਕਿ ਦਰਿਆ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਦਰਿਆ ਦੇ ਵਿੱਚ ਜ਼ਮੀਨਾਂ ਕਿਉਂ ਲਈਆਂ, ਪਰ ਜਿਨ੍ਹਾਂ ਦੀਆਂ ਜੱਦੀ ਜ਼ਮੀਨਾਂ ਇੱਥੋਂ 1.5-2 ਕਿਲੋਮੀਟਰ ਦੂਰ ਦਰਿਆ ਜਿਹੜਾ ਵਗਦਾ ਸੀਗਾ, ਪਰ ਇਸ ਟਾਈਮ ਦੇ ਉੱਪਰ ਇਹਨਾਂ ਦੀਆਂ ਪੈਲੀਆਂ ਦੇ ਵਿੱਚ ਦਰਿਆ ਆ ਚੁੱਕਾ ਆ।
ਵੀਰ ਜੀ, ਜਿਹੜੀ ਤੁਸੀਂ ਕਹਿੰਦੇ ਸੀ ਕਿ ਸਾਡੀ ਮੋਟਰ ਸੀ ਇੱਥੇ, ਉਹ ਮੋਟਰ ਤੁਹਾਡੀ ਕਿੱਥੇ ਆ?
ਹਾਂਜੀ, ਮੋਟਰ ਸਾਰਾ ਜਿੱਥੇ ਜਾਨਵਰ ਜਿਹਾ ਵੇਖ ਟਿੱਬੀ ਆ ਹੋਵੇ।
ਉਹ ਜ਼ੂਮ ਕਰਕੇ ਵਿਖਾ ਦਿਓ ਮਾੜੀ ਜਿਹੀ, ਉਹ
ਅੱਛਾ, ਜਿੱਥੇ ਜਿੱਥੇ ਆ ਜਾਨਵਰ ਬੈਠੇ ਆ।
ਜ਼ੂਮ ਕਰਕੇ ਵਿਖਾ ਦਿਓ ਪਏ ਨਾ। ਨਹੀਂ, ਉਹ ਪਏ ਦੀਦੇ ਨਾ ਗਾੜੀ।
ਉਹ ਉਹੀ ਆ ਪੱਥਰ ਚ ਗਿਣ ਲਾ ਉੱਪਰ ਜਾਵੇ।
ਹਾਂ, ਵੇਖ ਲਓ, ਉਹ ਜ਼ੂਮ ਕਰਕੇ ਵਿਖਾ ਦਿਓ।
ਹਾਂਜੀ,
ਤੇ ਬਾਕੀ ਆਹ ਰਕਬਾ ਆਪਣਾ।
ਹਾਂ, ਉਹ ਦੀਦਾ। ਹਾਂਜੀ ਹਾਂਜੀ, ਉਹ ਡੱਕੇ ਅਸੀਂ ਕਣਕ ਬਣਾਉ
ਆਹ ਵੇਖੋ ਇਹਦੀ ਜੀ ਮਣ ਵੇਖੋ ਪੈਲੀ ਦੀ ਪੱਕੀ ਦੀ।
ਅੱਛਾ, ਹਾਂਜੀ।
ਆਹ ਵੇ ਪੱਠਿਆਂ ਦੇ ਮੁੱਢ ਵੇਖੋ ਤੁਸੀਂ,
ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਈ ਵੀਰਾਂ ਨੇ ਇਹ ਗੱਲ ਕਹਿਣੀ ਆ ਕਿ ਭਾਈ
ਆਪਣੀ ਪਹਿਲੀ।
ਆਹ ਵੇਖੋ ਤੇ ਆਹ ਵੇਖੋ ਪੱਠਿਆਂ ਦੇ,
ਪਹਿਲਾਂ ਦਰਿਆ ਵਗਦਾ ਆ। ਆਹ ਤੁਹਾਨੂੰ ਬਿਲਕੁਲ ਹਾਂ ਲਾਗੇ ਕਰਕੇ ਤੁਹਾਨੂੰ ਦਿਖਾਉਂਦੇ ਆ।
ਰਹਿਣ ਦੋ, ਉੱਥੇ ਥੱਲੇ ਵਿਖਾ ਦਾਂਗੇ ਆਪੇ ਆ ਜਾਣੇ। ਕੈਮਰਾ ਹੀ ਪੁੱਟਣ ਦੀ ਲੋੜ ਹੀ ਨਹੀਂ।
ਵੀਰ ਜੀ ਦਿਖਾਓ।
ਆਹ ਵੇਖੋ, ਆਹ ਸਾਡੇ ਚਾਰ ਜਿਹੜਾ ਬੀਜ ਸਾਡਾ
ਆਹ ਵੇਖੋ ਮੁੱਢ, ਆਹ ਵੇ ਪੱਠਿਆਂ ਦੇ ਮੁੱਢ ਆਵੇ, ਆਹ
ਆਹ ਦੇਖੋ ਜੀ, ਆਹ ਵੀਰ ਜੀ ਹੁਣੀ ਦਿਖਾਉਂਦੇ ਆ। ਤੁਸੀਂ ਦੇਖਦੇ ਆ, ਇਹਨਾਂ ਦੇ ਸਾਰੇ ਸਮਝਦੇ ਆ
ਵਿਖਾ ਦੇ, ਸੁੱਟ ਕੇ ਵਿਖਾ ਦੇ।
ਵੇ ਐ ਨੂੰ ਨਾਲ ਨਾਲ ਵੇਖੋ।
ਦਰਸ਼ਕੋ ਕਿ ਇਹ ਵਾਕਿਆ ਹੀ ਪੱਠਿਆਂ ਦੇ ਮੁੱਢ ਆ।
ਹਾਂਜੀ, ਆਹ
ਆਹ ਦੇਖੋ,
ਆਹ ਵੇਖ ਲਓ ਪੱਠਿਆਂ ਦੇ, ਆਹ ਦੂਜਾ ਥੋੜੀ ਆ ਪੱਠੇ
ਵੇ ਸਾਰੇ ਇੱਧਰ ਵੇਖੋ,
ਹਾਂਜੀ,
ਜੀ।
ਆਹ ਵੇ
ਆਹ ਵੇਖ ਲਓ ਦੰਦ, ਆਹ ਪੱਠੇ ਹੀ ਆਵੇ ਗਲੇ ਪੁੱਟ ਕੇ ਵਿਖਾ ਦੋ।
ਆਹ ਦੇਖੋ ਜੀ, ਆਹ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਆ।
ਆਵੇ ਦੰਦ,
ਆ ਜਾਓ ਅੱਗੇ, ਆ ਜਾਓ ਅੱਗੇ।
ਉਹ ਵਿਖਾ ਦਿਓ ਭਾਜੀ ਗਾੜੀ ਉਦਾਂ ਹੀ ਆ।
ਹੁਣ ਅਹਲੀ ਮਲੋਵਾ ਇੱਧਰ ਵੇਖੋ, ਆਹ ਵੇਖੋ,
ਆਹ ਦੇਖੋ ਜੀ, ਆਪਾਂ ਬਿਲਕੁਲ ਦਰਿਆ ਦੇ ਕੰਢੇ ਤੋਂ, ਜਿੱਥੇ ਸਤਲੁਜ ਤੇ ਬਿਆਸ ਦੇ ਇਕੱਠੇ ਦਰਿਆ ਦੋਨੋਂ ਵਹਿੰਦੇ ਆ, ਇੱਥੋਂ ਹਾਲਾਤ ਦਿਖਾ ਰਹੇ ਆ।
ਆਹ ਵੇ ਪੱਠਿਆਂ ਦੇ ਮੁੱਢ ਇੱਧਰ ਵੇਖੋ।
ਆਹ ਦੇਖੋ, ਆ ਤੁਹਾਨੂੰ ਬਿਲਕੁਲ ਕਲੋਜ਼ ਪੋਚ ਦੇਖ ਰਿਹਾ ਮੈਂ। ਆਹ ਦੇਖੋ, ਆਹ ਦੇਖੋ ਜੀ, ਇਹ ਪੱਠੇ ਸੀਗੇ ਇੱਥੇ।
ਹਾਂ,
ਬਿਲਕੁਲ ਜੀ। ਆਵੇ
ਆਹ ਦੇ ਪੱਠਿਆਂ ਦੇ ਮੁੱਢ ਹਜੇ ਵੀ ਖੜੇ ਆ।
ਆਹ ਵੇ ਪੱਠਿਆਂ ਦੇ ਮੁੱਢ ਸਾਰੇ, ਆ ਵੇਖੋ, ਆਹ ਵੇ
ਇਹ ਇਸ ਗੱਲ ਦਾ ਸਬੂਤ ਆ ਜੀ।
ਇਹਦੇ ਬਰਾਬਰ ਆ, ਇੰਨਾ ਇੰਨਾ ਟੋਆ ਪੈ ਗਿਆ। ਦੱਸੋ ਹੁਣ ਕੀ ਕਰੇ, ਦਰਿਆ ਪੈ ਗਿਆ, ਦਰਿਆ ਪੈ ਗਿਆ।
ਆਹ ਦੇਖੋ ਕਿੰਨੀ ਡੂੰਘਾਈ ਦੇ ਵਿੱਚ ਆ। ਇਹ ਤੁਹਾਨੂੰ ਇੱਥੇ ਆਣ ਕੇ ਪਤਾ ਲੱਗੂਗਾ ਕਿ ਇੱਥੋਂ ਘੱਟੋ ਘੱਟ ਵੀ ਜੇ ਆਪਾਂ ਕਹੀਏ ਤਾਂ ਆਪਣੇ 12 ਫੁੱਟ ਡੂੰਘਾ ਪਾਣੀ ਆ ਇੱਥੋਂ ਜੀ।
ਇਹਦੇ ਸੱਜਣ ਦਾਨੀ ਆਣ ਕੇ ਵੇਖ ਸਕਦੇ ਆਪਾਂ।
ਹੈਗਾ ਜੀ, ਹੈਗਾ 10-12 ਫੁੱਟ ਸਾਈਜ਼ ਪਿਆ ਜੀ।
ਠੀਕ ਆ ਜੀ। ਵੀਰ ਜੀ, ਫਿਰ ਮੋਟਰ ਤੁਹਾਡੀ ਨੂੰ ਕੀ ਹੋਇਆ ਉਹ?
ਉਹ ਲੱਭੀ ਨੀ ਵਿੱਚੇ ਰੋਡ ਲੜ ਕੇ ਪਤਾ ਨਹੀਂ।
ਇਦਾਂ ਹੀ ਆ, ਇਹਦੇ ਬਰਾਬਰ
ਅੱਛਾ ਜੀ,
ਹਾਂਜੀ,
ਮੋਟਰ ਸੀ ਤੇ ਹੁਣ ਦੱਸੋ ਇੰਨਾ ਟੋਆ 10 ਫੁੱਟ ਤੋਂ ਲੈ ਹੀ ਜਾਓ।
ਠੀਕ ਹੈ ਜੀ।
7.5 ਦੀ ਮੋਟਰ ਹੀ, 9 ਦਾ ਬੋਰ ਸੀ, ਜਿੱਥੋਂ ਮਰਜ਼ੀ ਆਣ ਕੇ ਪਤਾ ਕਰ ਸਕਦੇ ਆ।
ਹਾਂਜੀ ਹਾਂਜੀ,
ਇੱਥੋਂ 1.5 ਕਿਲੋਮੀਟਰ ਦਰਿਆ ਦੂਰ ਸੀ ਪਹਿਲਾਂ ਸਾਡੇ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਆਹ ਦੇਖੋ ਜੀ, ਇਹ ਸਾਰੇ ਉਹ ਪਰਿਵਾਰ ਆ ਜਿਹੜਾ ਨੂੰ ਇਹ ਕੁਦਰਤ ਦੀ ਕਰੋਪੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ,
ਹਾਂਜੀ ਹਾਂਜੀ
ਇਹ ਉਹ ਚਿਹਰੇ ਆ, ਉਹ ਪਰਿਵਾਰ ਆ ਜੀ ਤੁਹਾਡੇ ਸਾਹਮਣੇ,
20 ਸਾਲ ਫੇਰ ਪਿੱਛੇ ਡਿੱਗ ਪਿਆ ਜੀ।
ਕਿਉਂਕਿ ਇਹ ਤੁਹਾਨੂੰ ਦਿਖਾ ਲਿਆ ਜਾ ਰਿਹਾ ਵੀ ਆਹ ਜਿਹਨੂੰ ਕਈ ਵੀ ਕਹਿ ਦਿੰਦੇ ਆ, ਦੇਖ ਸਕਦੇ ਹੋ
ਐਡਾ ਐਡਾ ਪੱਠਾ ਤਾਈ ਹੋਇਆ ਸਾਡਾ ਆ ਵੇ। ਹਾਂ
ਹਾਂਜੀ, ਆਹ ਵੇ ਤੋੜ ਇੱਧਰ ਵੇਖੋ ਨਾਲ ਨਾਲ ਆਵੇ ਪੱਠੇ।
ਤੁਸੀਂ ਬਿਲਕੁਲ। ਆਹ ਦੇਖੋ ਤਾਂ, ਆਹ ਦੇਖੋ ਵਿੱਚ ਡਿੱਗੀ ਵੀ ਹੋਏ ਮੁੱਢ ਗਈ।
ਹਾਂਜੀ ਹਾਂਜੀ, ਡਿੱਗੇ ਆ।
ਆਹ ਬਿਲਕੁਲ ਮੱਕੀ ਜਿਹੜੀ ਆ, ਮੱਕੀ ਦਾ ਮੁੱਢ ਤੁਸੀਂ ਦੇਖ ਸਕਦੇ ਆ
ਹਾਂਜੀ, ਇਹਦੇ ਤੇ ਸਰ ਸਾਰੀ ਇਦਾਂ ਹੀ ਆਵੇ, ਆਵੇ ਲੰਮੀ ਪੈਲੀ ਆਪਣੀ।
ਇਸ ਤਰੀਕੇ ਦੇ ਨਾਲ। ਆ ਦੇਖੋ ਤੁਸੀਂ, ਹਾਂ, ਕਿਉਂਕਿ ਹੁਣ ਇਹਦੇ ਤੋਂ ਤੁਹਾਨੂੰ ਸੱਚਾਈ ਤੇ ਪਤਾ ਲੱਗਦੀ ਆ ਕਿ ਵਾਕਿਆ ਹੀ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਸੀ ਇੱਥੇ ਵਾਕਿਆ ਹੀ ਫਸਲਾਂ ਬੀਜੀਆਂ ਸੀਗੀਆਂ, ਪਾਣੀ ਨੇ ਇਹਨਾਂ ਨੂੰ ਮਾਰ ਮਾਰ ਦਿੱਤੀ।
ਹਾਂਜੀ,
ਅੱਜ ਇਹ ਰਾਜਿਆਂ ਤੋਂ ਮੰਗਤੇ ਬਣੇ ਆ।
ਉਹ ਪੱਠੇ ਦਾ ਵਿਖਾ ਤੇ ਹੁਣ ਆਵੇ ਵਿਖਾ ਦੇ ਦੂਜੇ।
ਆਹ ਦੇਖੋ ਜੀ, ਉਹ ਬੇਨਤੀਆਂ ਅਰਦਾਸਾਂ ਕਰਦੇ ਹੱਥ ਜੋੜ ਕੇ ਕਿ ਹਾਂਜੀ ਵੀ ਤੁਸੀਂ ਜਿਵੇਂ ਲੋਕਾਂ ਨੇ ਕਈਆਂ ਨੇ ਸਵਾਲ ਕਰਨਾ ਆ ਵੀ ਇਹ ਜਾਣਬੁੱਝ ਕੇ ਮੰਗਦੇ ਆ, ਤੇ ਤੁਸੀਂ ਵੀ ਦਾਨ ਕਰਦੇ ਸੀ ਪਹਿਲਾਂ?
ਹਾਂਜੀ
ਦਾਨ ਕਰਦੇ ਹਾਂ ਜੀ। ਕਰਦੇ
ਮਹਾਰਾਜ ਜੀ,
ਠੀਕ ਹੈ,
ਕਰਦੇ ਆ ਜੀ ਅਸੀਂ ਬੋਲ ਤੇ ਖਿਲਾਰ ਕੇ ਜਿਹੜੀ ਸੰਗਤ ਆਉਂਦੀ ਸੀ, ਬਾਬੇ ਵੀਰ ਸਿੰਘ ਦੀ ਆਉਂਦੀ ਸੀ, ਭਾਵੇਂ ਸੁਰ ਸਿੰਘ ਆਉਂਦੇ ਸੀ, ਬਾਬੇ ਸਰਹਾਲੀ ਸਾਹਿਬ ਦੇ ਸੁੱਖਾ ਲਾਉਣ,
ਆਵੇ ਗੁਰਦੁਆਰਾ ਬਣਾਇਆ ਵਾ ਹੈਂ। ਬਾਬੇ ਸਰਹਾਲੀ ਵਾਲੇ ਆਉਂਦੇ ਸੀ,
ਹਾਂ
ਉਹਨਾਂ ਤੋਂ ਪਤਾ ਕਰ ਸਕਦੇ। ਅਸੀਂ ਬੋਲ ਤੇ ਖਿਲਾਰ ਕੇ ਆਨੇ ਵੀ ਆਹ ਚੁੱਕੋ ਜੋ ਚੁੱਕ ਜਿੰਨੀ ਚੁੱਕਣੀ ਚੋ, ਉਹ ਆਪਦੀ
ਬਾਬੇ ਬੁੱਢਾ ਸਾਹਿਬ ਵਾਲੇ।
ਠੀਕ ਹੈ ਜੀ,
ਮਰਜ਼ੀ ਨਾਲ ਦੋ ਭਰ ਲੈਣ, ਤਿੰਨ ਭਰ ਲੈਣ ਬੋਰੀਆਂ ਵੱਡੀਆਂ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਹੱਥ ਜੋੜ ਕੇ ਬੇਨਤੀ।
ਅੱਜ ਇਹ ਉਹ ਹੱਥ ਆ ਜਿਹੜੇ ਵੀਡੀਓ ਦੇ ਵਿੱਚ ਤੁਹਾਡੇ ਅੱਗੇ ਜੁੜ ਰਹੇ ਆ।
ਜਿੱਦਣ ਹੈਗਾ ਸੀ ਵਾਧੂ ਸੀ, ਅੱਜ ਹੈ ਨਹੀਂ ਆ।
ਇਹ ਹੱਥ ਉਹ ਹੱਥ ਆ ਜਿਹੜੇ ਕਦੇ ਦਾਨ ਕਰਨ ਵਾਲੇ ਸੀ। ਅੱਜ ਇਹਨਾਂ ਦੇ ਦਿਲਾਂ ਦਾ ਦਰਦ, ਇਹਨਾਂ ਦੇ ਦੁੱਖ ਨੂੰ ਇਹੀ ਸਮਝ ਸਕਦੇ ਆ ਜਾਂ ਕੋਈ ਦਾਨੀ ਸੱਜਣ ਆ ਜਾਂ ਉਹ ਪਰਮਾਤਮਾ ਅਕਾਲ ਪੁਰਖ ਸਮਝ ਸਕਦਾ ਆ ਕਿ ਤੁਸੀਂ ਹੁਣ ਦੇਖ ਸਕਦੇ ਆ ਕਿ ਜ਼ਮੀਨਾਂ ਦੇ ਵਿੱਚ ਕਈਆਂ ਨੇ ਜੇਸੀਬੀਆਂ ਲਾਈਆਂ ਹੋਈਆਂ, ਜਿਨ੍ਹਾਂ ਦੇ ਕੋਲ ਆਪਣਾ ਕੋਈ ਸਾਧਨ ਹੈਗਾ ਆ,
ਆਹ ਵੇਖੋ,
ਜਿਹੜੇ ਕੋਈ ਥੋੜੀ ਗੁੰਜਾਇਸ਼ ਚ ਆ, ਉਹ ਆਪਦਾ ਕਰੀ ਜਾਂਦੇ ਆ।
ਜਿਨ੍ਹਾਂ ਦੇ ਕੋਲ ਗੁੰਜਾਇਸ਼ ਆ। ਹਾਂ, ਜਿਹੜੇ ਹੁਣ ਇਹ ਵਿਚਾਰੇ ਮਾਤੜ ਆ, ਇਹਨਾਂ ਦੇ ਕੋਲ ਕੋਈ ਆਪਣਾ ਸੋਰਸ ਨਹੀਂ ਹੈਗਾ ਤੇ ਤਾਂ ਕਰਕੇ।
ਹੁਣ ਇੱਥੇ ਬੇੜੀ ਹੁੰਦੀ, ਹੁਣ 2 ਮਿੰਟਾਂ 'ਚ ਤੁਹਾਨੂੰ ਉਹ ਦੂਜਾ ਵੀ ਟਰਾਂਸਫਾਰਮ ਵਿਖਾ ਦੇਣਾ।
ਕਿੰਨੇ ਫੁੱਟ ਕੇ ਡੂੰਘਾਈ ਕਰਕੇ ਨਾ, ਡੂੰਘਾ ਕਰਕੇ ਹਿਸਾਬ ਲਾ ਲਾ ਦਰਿਆ ਪਾਤਾ, ਐਡੀ ਜ਼ਮੀਨ ਵਧੀਆ ਤੇ ਜਿਹੜੀ ਐ ਕਿਸੇ
ਹਾਂਜੀ
ਆ ਵੇਖੋ ਤੱਗ ਹੀ ਦਿਖਣ ਦਿਆ ਮਿੱਟੀ ਦਾ ਜੀ, ਆ
ਕੰਮ ਦੀ ਐ।
ਹਾਂਜੀ।
ਵੇਖੋ ਤੱਗ ਮਿੱਟੀ ਦਾ ਹੁਣ ਪੱਕੀ ਆ ਜਿਹੜੀ, ਆ ਵੇਖੋ।
ਸਾਡੀ ਜ਼ਮੀਨ ਸਾਰੀ ਹੈ
ਆ ਜਿਹੜੀ ਜ਼ਮੀਨ ਉਹਨਾਂ ਨੇ ਦਿਖਾਈ ਆ ਤੁਹਾਨੂੰ ਮਿਣਤੀ ਕਰਕੇ ਕਿ ਹਜੇ ਵੀ 2 ਫੁੱਟ ਜਿਹੜੀ ਜ਼ਮੀਨ ਆ ਪੱਕੀ ਆ, ਜਿਹੜੀ ਵਾਹੀ ਯੋਗ ਸੀਗੀ ਇਹਨਾਂ ਦੀ, ਉਦੋਂ ਥੱਲੇ ਰੇਤਾ ਆ। ਤੇ ਤੁਸੀਂ ਦੇਖ ਸਕਦੇ ਆ ਕਿ ਦਰਿਆ ਇੱਥੋਂ ਬਿਲਕੁਲ ਬਹੁਤ ਦੂਰ ਸੀ, 1.5-2 ਕਿਲੋਮੀਟਰ ਦਾ ਵਕਬੇ ਤੇ ਸੀਗਾ, ਪਰ ਲੇਕਿਨ ਅੱਜ ਇਹ ਪਾਣੀ ਇੱਥੇ ਆ ਗਿਆ, ਇਹਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਖਤਮ ਹੋ ਗਿਆ ਸਭ ਕੁਝ।
ਦਰਿਆ ਬਿਲਕੁਲ ਦੂਰ। ਬਹੁਤ ਦੂਰ। ਬਾਕੀ ਜੀ ਮਾਲਕੀ ਪੈਲੀਆਂ, ਮਾਲਕੀ ਪੈਲੀਆਂ ਜੱਦੀ ਪੁਰਖੀ ਜ਼ਮੀਨਾਂ ਵਾ, ਛੱਡ ਕੇ ਅਸੀਂ ਕਿੱਥੇ ਚਲ ਜਾਈਏ?
ਇਹ ਪਿਓ ਦਾਦੇ ਦੀ ਆ ਮਾਲਕੀ
ਹੈਂ,
ਹਾਂਜੀ,
ਪਿੱਛੋਂ ਤੋਂ ਲਾ ਕੇ,
ਸਾਡੇ ਕੋਲ
ਹੁਣ ਤੁਸੀਂ ਸੁਣ ਰਹੇ ਆ ਉਹਨਾਂ ਦੀ ਜ਼ੁਬਾਨ ਦੇ ਉੱਤੋਂ ਉਹਨਾਂ ਦੀ ਦੁੱਖ ਭਰੀ ਦਾਸਤਾਨ ਕਿ ਇਹ ਜੱਦੀ ਪੁਸ਼ਤੀ ਆ, ਇਹ ਕੋਈ ਦਰਿਆ ਦੇ ਵਿੱਚ ਵਿਹਲੀਆਂ ਪਈਆਂ
ਇਹ ਜੱਦੀ ਪੁਰਖੀ ਕਿੱਥੇ ਛੱਡ ਕੇ ਜਾਈਏ ਅਸੀਂ, ਕਿੱਧਰ ਚਲ ਜਾਈਏ?
ਨਾ ਨਾ, ਕਬਜ਼ਾ
ਜ਼ਮੀਨਾਂ ਉੱਪਰ ਕੋਈ ਕਬਜ਼ਾ ਨਹੀਂ ਕੀਤਾ,
ਕਬਜ਼ਾ ਨਹੀਂ ਕੋਈ।
ਨਹੀਂ ਕੀਤਾ।
ਇਹ ਦਾਦਿਆਂ ਪੜਦਾਦਿਆਂ ਤੋਂ ਜੱਦੀ ਪੁਸ਼ਤੀ ਇਹਨਾਂ ਦੀਆਂ ਜ਼ਮੀਨਾਂ ਆ।
ਨਾ ਜੀ ਨਾ, ਬਿਲਕੁਲ ਜੀ। ਰਜਿਸਟਰੀਆਂ ਵੇਖ ਸਕਦੇ ਸਾਡੇ ਕੋਲ।
ਇਹ ਸਰ ਜਦੋਂ ਵੀ ਤੁਸੀਂ ਆਨਲਾਈਨ ਤੇ ਵੇਖਣਾ ਹੋਵੇ, ਸਾਡੀ ਪੈਲੀ ਦਾ ਰਕਬਾ ਵੇਖਣਾ ਹੋਵੇ, 7 ਮਰੱਬਾ 31 ਮਤਲਬ 41 ਆਪਣੇ 27 ਮਰੱਬਾ ਉਸ ਵੇਲੇ ਨਜ਼ਰ ਆਊ ਘੁੱਲੇ ਵਾਲੇ 'ਚ, ਤੇ ਨਾਲੇ ਉਹ ਬੰਦੇ ਨੂੰ ਪੁੱਛ ਵੀ ਲੈਣ ਵੀ ਉਹ 27 41 ਮਰੱਬਾ ਕਿੱਥੇ ਆਉਂਦਾ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹੁਣ ਤੁਸੀਂ ਚੰਗੀ ਤਰ੍ਹਾਂ ਸੁਣ ਲਈ ਇਹਨਾਂ ਦੀ ਗੱਲਬਾਤ, ਦੁੱਖ ਭਰੀ ਦਾਸਤਾਨ ਇਹਨਾਂ ਦੀ, ਕਿ ਉਹ ਇਹ ਗੱਲ ਕਹਿ ਰਹੇ ਆ ਕਿ ਸਾਡੀ ਪੈਲੀ ਬਾਰੇ ਤੁਸੀਂ ਚੈੱਕ ਕਰ ਸਕਦੇ ਆ, ਜਿਹੜਾ ਮਾਲ ਮਹਿਕਮੇ ਦਾ ਰਿਕਾਰਡ ਹੁੰਦਾ ਉਹ 'ਚ ਚੈੱਕ ਕਰ ਸਕਦੇ ਆ ਵੀ ਪਹਿਲਾਂ ਪੈਲੀ ਕਿੱਥੇ ਸੀ, ਦਰਿਆ ਕਿੱਥੇ ਸੀ ਤੇ ਅੱਜ ਕਿੱਥੇ ਆ, ਅੱਜ ਕਿਉਂ ਮਜਬੂਰ ਹੋ ਕੇ।
ਹਾਂ
ਦੇਖੋ, ਅਸੀਂ ਇਹਨਾਂ ਦੀਆਂ ਵੀਡੀਓ ਬਣਾਈਆਂ, ਇਹਨਾਂ ਦੇ ਪਰਿਵਾਰਾਂ ਦੀਆਂ, ਇਹਨਾਂ ਦੇ ਬੱਚਿਆਂ ਦੀਆਂ ਸਾਰੀਆਂ ਵੀਡੀਓ ਅਸੀਂ ਕੀਤੀਆਂ,
ਬਿਲਕੁਲ ਜੀ, ਕਿਸੇ ਦਾ ਜੀ ਨਹੀਂ ਕਰਦਾ ਕਿਸੇ ਦਾ।
ਹਾਂ ਜੀ,
ਪਰ ਲੇਕਿਨ ਅਸੀਂ ਵੀ ਇਹਨਾਂ ਦੇ ਨਾਲ ਇਹ ਗੱਲ ਜ਼ਰੂਰ ਕੀਤੀ ਆ ਕਿ ਕਿਤੇ ਤੁਸੀਂ ਝੂਠ ਤਾਂ ਨਹੀਂ ਬੋਲ ਰਹੇ, ਪਰ ਸਾਨੂੰ ਜਾ ਕੇ ਹਾਲਾਤ ਦਿਖਾ ਲਓ ਆਪਣੀ ਜ਼ਮੀਨ ਤੁਹਾਡੀ ਕਿੱਥੇ ਆ।
ਹਾਂਜੀ ਹਾਂਜੀ, ਬਿਲਕੁਲ ਹੋ ਕੇ ਆਏ।
ਠੀਕ ਹੈ ਜੀ, ਤਾਂ ਕਰਕੇ ਅਸੀਂ ਬਿਲਕੁਲ ਦਰਿਆ ਦੇ ਵਿੱਚ ਖੜੇ ਆ, ਜਿੱਥੇ ਸਤਲੁਜ ਤੇ ਬਿਆਸਾ ਇਕੱਠੇ ਵਗਦੇ ਆ, ਉੱਥੇ ਦਰਿਆ ਦੇ ਵਿੱਚ ਖੜੇ ਆ।
ਹਾਂ, ਘੁੱਲੇ ਵਾਲੇ ਦਾ ਨੰਬਰ ਜਦੋਂ ਵੀ ਲੱਭਣਾ ਹੋਵੇ, 7
ਹਾਂਜੀ
ਜਦੋਂ ਸਾਡਾ ਸੌਖਾ ਹੀ ਕੰਮ
ਮਰੱਬੇ ਤੋਂ
ਹਾਂਜੀ
ਆ ਪੈਲੀ
18 ਨੰਬਰ 19 ਨੰਬਰ ਪਾ ਲਓ, ਉਸ ਵੇਲੇ ਸਾਡਾ ਰਕਬਾ ਬੋਲਣ ਸ਼ੁਰੂ ਹੋ ਜੂ।
ਹਾਂਜੀ, ਠੀਕ ਹੈ,
ਬਾਬੇ ਵੀਰ ਸਿੰਘ ਦਾ ਗੁਰਦੁਆਰੇ ਨੂੰ ਜਗ੍ਹਾ ਦਿੱਤੀ ਪਹਿਲਾਂ ਅਸੀਂ, ਜਦੋਂ ਸੈੱਟ
ਹਾਂਜੀ
ਠੀਕ ਹੈ ਜੀ,
ਹਾਂ ਕੰਮ ਸੌਖਾ ਸੀ।
ਹਾਂ,
ਠੀਕ ਹੈ ਜੀ।
ਗੁਰਦੁਆਰੇ ਦੇ ਉਧਰ ਜਿੰਨੀ ਸਾਡੇ ਕੋਲ ਦੋ ਦੋ ਕਨਾਲਾਂ ਪੈਲੀ ਹੈਗੀ, ਚਾਰ ਚਾਰ, ਉਹਦੇ ਵਿੱਚੋਂ ਵੀ ਅਸੀਂ ਗੁਰਦੁਆਰੇ ਨੂੰ ਜਗ੍ਹਾ ਦਿੱਤੀ ਆ।
ਆਹ ਦੇਖੋ ਜਿਹੜਾ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਜਿਨ੍ਹਾਂ ਦੇ ਨਿਸ਼ਾਨ ਸਾਹਿਬ ਤੁਹਾਨੂੰ ਨਜ਼ਰ ਆ ਰਹੇ ਆ।
ਇਹ ਗੁਰਦੁਆਰਾ ਵੀ ਅਸੀਂ ਬਾਬੇ ਦਾ ਛੱਡੀ ਜਗ੍ਹਾ ਸੀ। ਹਾਂਜੀ, ਇਹ ਚਾਚਾ ਮੇਰਾ ਅਸੀਂ ਛੱਡੀ ਆ।
ਠੀਕ ਹੈ ਜੀ, ਤੇ ਪੈਲੀ ਵੀ ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਨੂੰ ਦਾਨ ਦਿੱਤੀ ਸੀਗੀ, ਛੱਡੀ ਸੀਗੀ, ਪਰ ਲੇਕਿਨ ਅੱਜ ਕੀ ਹਾਲਾਤ ਆ ਇਹ ਤੁਸੀਂ ਜਾਣ ਸਕਦੇ ਆ।
ਬਿਲਕੁਲ ਜੀ, ਅਸੀਂ ਛੱਡੀ ਆ, ਸਾਡੇ ਘਰ, ਹਾਂ ਸਾਡੇ ਘਰ ਨੇ ਛੱਡੀ ਆ।
ਦੇਖੋ ਆਹ ਰੇਤ ਹੀ ਰੇਤ ਆ ਇੱਥੇ, ਤੇ ਇੱਥੇ ਕਿਹੜੀ ਫਸਲ ਹੋ ਸਕਦੀ ਆ, ਜਦ ਕਿ ਆਹ ਪਾਣੀ ਆ, ਦੇਖੋ ਕਿੰਨੀ ਰੇਤ ਆ ਇੱਥੇ, ਇਹ ਕਦੋਂ ਇਹ ਰੇਤ ਚੱਕੀ ਜਾਊਗੀ, ਕਦੋਂ ਇਹ ਪੈਲੀ ਸਵਾਰੀ ਜਾਊਗੀ।
ਆ ਬਿਲਕੁਲ ਜੀ, ਆਹ ਤੇ ਰੇਤ ਆ ਜੀ, ਆਹ ਇੱਧਰ ਰੇਤ ਆ ਜੀ, ਆਹ ਇਹਨੂੰ ਕੀ ਕਰਾਂਗੇ, ਆਹ ਰੇਤ ਆ ਜੀ। ਸਾਡੇ ਕੋਲ ਚੁੱਕਣ ਨੂੰ ਵੀ ਹੈ ਨਹੀਂ ਗੁੰਜਾਇਸ਼।
ਤੇ ਇੱਥੋਂ ਦੇਖੋ ਕਿੰਨਾ ਡੂੰਘਾਈ ਦੇ ਵਿੱਚ ਆ, ਇੱਥੋਂ ਤਕਰੀਬਨ 12-13 ਫੁੱਟ ਜਿਹੜਾ ਡੂੰਘਾ ਹੋ ਗਿਆ, 24 ਘੰਟੇ ਖਤਰਾ ਬਣਿਆ ਹੋਇਆ ਆ।
ਇਹਨੂੰ ਤਾਂ ਇਹਦਾ ਵੀਰ ਜੀ ਪੈ ਗਿਆ ਇਹਨੂੰ ਦਰਿਆ ਨੂੰ।
ਹਾਂਜੀ
ਹੁਣ ਅਸੀਂ ਕੀ ਕਰੀਏ, ਐਡੀ ਡੂੰਘੀ ਕਿੱਥੋਂ ਲਿਆਈਏ ਮਿੱਟੀ? ਫੇਰ
ਹਾਂਜੀ ਹਾਂਜੀ
ਬਾਕੀ ਪਿੱਛੋਂ ਦਰਿਆ ਵਾ, ਪਿੱਛੋਂ ਦਰਿਆ ਵਾ, ਇਹਨੂੰ ਕੀ ਕਰਾਂਗੇ?
ਇਹਦਾ ਪਤਾ ਕੋਈ ਨਹੀਂ ਕਦੋਂ ਇਹਨੇ ਰੋੜ ਕੇ ਗਾਂਹ ਜਾਣਾ ਫੇਰ।
ਪੂਰ ਵੀ ਦੇਵਾਂਗੇ ਗਾੜੀ, ਪਿੱਛੋਂ ਦਰਿਆ, ਇਹਨੇ ਰਹਿਣ ਹੀ ਨਹੀਂ ਦੇਣੀ,
ਹਾਂ,
ਹਾਂਜੀ ਹਾਂਜੀ,
ਮਗਰੋਂ ਰਹਿਣ ਹੀ ਨਹੀਂ ਦੇਣੀ।
ਇਹਨੂੰ ਹੁਣ ਅਸੀਂ ਕਿਸੇ ਬੰਨੇ ਨਹੀਂ ਲਾ ਸਕਦੇ।
ਹਾਂ ਹਾਂ।
ਫੇਰ ਇਹਦਾ ਕਮੈਂਟ ਵਾਲਿਆਂ ਨੂੰ ਦੱਸ ਦਿੰਦੇ ਆ,
ਆ ਦੇਖੋ ਜੀ, ਜਿੱਥੋਂ ਵੀ ਜਿਵੇਂ ਆ ਉਹ ਤੁਸੀਂ ਦੇਖਦੇ ਆ ਕਿ ਢਾਹ ਲਾ ਕੇ ਨਾ ਵਿੱਚ ਨੂੰ ਜਿਵੇਂ ਜਿਵੇਂ ਵੀ ਪਾਣੀ ਦਾ ਜਦੋਂ ਵਹਾਅ ਤੇਜ਼ ਹੁੰਦਾ ਆ ਨਾ, ਤਾਂ ਇਸ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਆ ਕਿ ਇਸ ਤਰੀਕੇ ਦੇ ਨਾਲ ਆ ਦੇਖੋ ਦਰਿਆ ਜਿਹੜਾ ਆ ਉਹ ਵੱਢਦਾ ਜ਼ਮੀਨ ਨੂੰ ਇਸ ਤਰੀਕੇ ਨਾਲ।
ਕਮੈਂਟ ਜਿਹੜੇ ਕਮੈਂਟ ਕਰਦੇ ਉਹਨਾਂ ਨੂੰ ਦੱਸ ਦਿੰਦੇ
ਠੀਕ ਆ, ਇਸ ਤਰੀਕੇ ਨਾਲ ਵੱਢ ਕੇ ਬੰਨ੍ਹ ਦੀ ਸਾਈਡ ਨੂੰ ਤੁਰਿਆ ਆਉਂਦਾ ਆ। ਸੋ ਇੱਕ ਹੋਰ ਵੀਰ ਆ, ਉਹ ਖੜਾ ਤੁਹਾਡੇ ਸਾਹਮਣੇ ਆ, ਉਹ ਵੀ ਵਿਚਾਰਾ ਦੇਖ ਕੇ ਸਾਨੂੰ ਇੱਥੇ ਸ਼ੂਟ ਕਰਦਿਆਂ ਨੂੰ ਵੀਡੀਓ ਆਇਆ ਚੱਲ ਕੇ।
ਇਦਾਂ ਹੀ ਪੈਲੀ ਵੜਦਾ ਵੜਦਾ ਸਾਡੀ ਆਇਆ ਬੰਨ।
ਦੁੱਖ ਭਰੀ ਦਾਸਤਾਨ ਆ।
ਹੁੰਦਾ ਨਹੀਂ
ਆ ਬਿਲਕੁਲ ਬੰਨ ਆ ਜੀ, ਆਹ ਹਾਂ ਬੰਨ ਆ, ਇਹ ਬੰਨ ਆ ਜਿਹੜਾ ਹਰੀਕੇ ਹੈੱਡ ਤੋਂ ਆਉਂਦਾ ਆ ਸਤਲੁਜ ਤੇ ਬਿਆਸ ਦਰਿਆ ਦੇ ਬਿਲਕੁਲ ਬੰਨ ਆ।
ਹਰੀ ਦਾ ਜਿਹੜਾ ਜਾਂਦਾ
ਬੰਨ ਦੀ ਪਰਲੀ ਸਾਈਡ ਦੇ ਉੱਪਰ ਇਹਨਾਂ ਪਰਿਵਾਰਾਂ ਨੇ ਕਨਾਲ ਦੋ ਕਨਾਲ ਜਿਹੜੀ ਇਹਨਾਂ ਕੋਲ ਜ਼ਮੀਨ ਬਚੀ ਸੀ, ਉੱਥੇ ਇਹਨਾਂ ਨੇ ਵਿਚਾਰਿਆਂ ਨੇ ਆਪਣੇ ਘਰ ਪਾਏ ਆ।
ਕੋਟ ਕੁੜੇ ਘਰ ਪਾਏ ਉਹਨਾਂ
ਪਰ ਜਿਹੜੀਆਂ ਪੈਲੀਆਂ ਤੋਂ ਆਮਦਨ ਹੋਣੀ ਸੀ, ਜਿਨ੍ਹਾਂ ਤੋਂ ਗੁਜ਼ਾਰੇ ਚੱਲਣੇ ਸੀਗੇ, ਜਿਨ੍ਹਾਂ ਤੋਂ ਇਹ ਹੱਥ ਦਾਨ ਕਰਨ ਵਾਲੇ ਸੀਗੇ, ਕਿਸੇ ਆਏ ਹੋਏ ਨੂੰ ਦਾਨ ਕਰਦੇ ਸੀ, ਮਣ 2 ਮਣ ਕੁਇੰਟਲ ਦਾਨ ਕਰਦੇ ਸੀ, ਅੱਜ ਇਹ ਹੱਥ ਤੁਹਾਡੇ ਅੱਗੇ ਕਿਉਂ ਜੁੜ ਰਹੇ ਆ?
ਅਸੀਂ ਦਾਨ ਦਾਨ ਰੋਟੀ ਖਾਣ ਵਾਲੇ ਆ ਘਰੋਂ।
ਅਸੀਂ ਇਹ ਗੱਲ ਨੂੰ ਬੜੀ ਸ਼ਰਮ ਮੰਨਦੇ ਹਾਂ ਜਿਸ ਤਰ੍ਹਾਂ ਇਸ ਤਰ੍ਹਾਂ ਕੋਈ ਲੈਂਦਾ ਹੈ,
ਅਸੀਂ ਆਉਂਦੇ ਨਹੀਂ ਕੈਮਰੇ ਤੇ
ਹਾਂਜੀ,
ਪਰ ਹੁਣ ਅਸੀਂ ਆਖਿਆ ਵੀ ਵਾਕਈ ਲੋਕ ਸੱਚੇ ਜਿਹੜਾ ਮਜਬੂਰੀ ਬਾਰੇ ਲੈਂਦਾ, ਹੱਥ ਜੋੜ ਕੇ ਬੇਨਤੀ ਕਰਕੇ ਸਾਨੂੰ ਵੀ ਇਸ ਗੱਲ ਦੀ ਸ਼ਰਮ ਆਉਂਦੀ, ਹੁਣ ਕਰੀਏ ਕੀ?
ਗਾੜੀ ਭਾਜੀ, ਮਜਬੂਰੀ ਨੂੰ ਆਏ ਆ, ਆਉਂਦੇ ਨਹੀਂ ਅਸੀਂ, ਸਾਨੂੰ ਸ਼ਰਮ ਆਉਂਦੀ ਕੈਮਰੇ ਗਾੜੀ। ਪਿੰਡ ਵਾਲੇ
ਨਿੱਕੇ ਨਿੱਕੇ ਬੱਚੇ ਵੀ ਚੱਲ ਕੇ ਨਾਲ ਆਏ ਆ, ਉਹ ਵੀ ਕਹਿੰਦੇ ਕਿ ਅਸੀਂ ਨਾਲ ਚੱਲਣਾ ਆ ਤੇ ਜੇ ਕੋਈ ਸਾਡਾ ਹੱਲ ਹੋ ਸਕੇ। ਦੇਖੋ ਕਿੰਨੇ ਪਰਿਵਾਰ, ਇਹ ਕਿੰਨੇ ਪਰਿਵਾਰ ਆਪਣੀਆਂ ਦੁੱਖ ਭਰੀ ਦਾਸਤਾਨ ਸੁਣਾਉਣ ਲਈ, ਆਪਣੀਆਂ ਜ਼ਮੀਨਾਂ ਬਾਰੇ ਦੱਸਣ ਵਾਸਤੇ ਤੇ ਦਿਖਾਉਣ ਵਾਸਤੇ ਦਰਿਆ ਦੇ ਵਿੱਚ ਬਿਲਕੁਲ ਪਹੁੰਚੇ ਆ।
ਕੋਈ ਮਿਲ ਲੈਂਦਾ ਆਪ ਦੀ ਲਾਉਣੀ।
ਇਹ ਪਰਿਵਾਰ, ਇਹ ਚਿਹਰੇ ਆ, ਨਾਲ ਬੱਚੇ ਵੀ ਆ, ਛੋਟੇ ਛੋਟੇ ਬੱਚੇ ਵੀ ਆਏ ਆ ਕਿ ਸਾਡੀ ਕੋਈ ਤੇ ਸਾਰ ਲਵੇ, ਸਾਡੀ ਕੋਈ ਤੇ ਦੁੱਖ ਭਰੀ ਦਾਸਤਾਨ ਸੁਣੇ।
ਸਗੋਂ ਵੇਖ ਕੇ ਮਨ ਦੁਖੀ ਹੁੰਦਾ ਜਦੋਂ ਇਹਨੂੰ ਆਣ ਕੇ ਵੇਖਦੇ ਆ।
ਪਹਿਲੋਂ ਮੈਂ ਇਹਨਾਂ ਨੂੰ ਮਿਲਿਆ ਸੀਗਾ ਜੀ, ਜਿਹੜੇ ਸਾਹਮਣੇ ਖੜੇ ਆ ਜਥੇਦਾਰ ਜੀ, ਇਹਨਾਂ ਨੂੰ ਆ ਗੁਰਦੁਆਰਾ ਸਾਹਿਬ ਜੋ ਤੁਹਾਨੂੰ ਨਜ਼ਰ ਆਉਂਦਾ ਪਿੱਛੇ, ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ, ਸੰਤ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ ਸਰਹਾਲੀ ਵਾਲਿਆਂ ਨੇ ਉਹਨਾਂ ਦੀ ਇਹ ਜਿਹੜੀ ਆ ਇਹ, ਹਾਂਜੀ, ਸੰਤਾਂ ਦੀ ਸੇਵਾ ਦੇ ਨਾਲ ਇਹ ਗੁਰਦੁਆਰਾ ਸਾਹਿਬ ਜਿਹੜਾ ਸਥਿਤ ਆ ਇੱਥੇ।
ਹਾਂ, ਸੰਤਾਂ ਨੇ ਸੇਵਾ ਕੀਤੀ ਆ, ਬਚ ਗਿਆ ਵਾ, ਨਹੀਂ ਤੇ ਇਹ ਇਸ ਤਰ੍ਹਾਂ ਢਾਈ ਤੁਰਿਆ ਆਉਂਦਾ ਜੇ ਉਹ ਨਾ ਸੇਵਾ ਕਰਨ
ਹਾਂਜੀ ਹਾਂਜੀ, ਤੇ ਸੰਤਾਂ ਨੇ, ਮਹਾਂਪੁਰਸ਼ਾਂ ਨੇ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਸੇਵਾ ਕੀਤੀ ਤੇ ਇਹ ਜਿਹੜਾ ਉਪਰਾਲਾ ਕਰਕੇ ਹਰ ਸਾਹ ਦੇ ਨਾਲ ਇਹ ਸੰਤਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਪਰਿਵਾਰ ਜਿਹੜੇ ਬਚੇ ਆ।
ਤਾਂ।
ਨਹੀਂ ਤਾਂ ਹੋ ਸਕਦਾ ਜਿਵੇਂ ਹਾਲਾਤ ਆ ਤੇ ਦਰਿਆ ਟੁੱਟ ਸਕਦਾ ਸੀਗਾ।
ਸੰਤਾਂ ਦੀ ਬੜੀ ਮਿਹਰਬਾਨੀ ਆ।
ਤੇ ਤੁਹਾਨੂੰ ਪਰਲੀ ਸਾਈਡ ਤੋਂ ਵੀ ਜਿੱਥੋਂ ਟੁੱਟਣ ਦੀ ਕੰਡੀਸ਼ਨ ਤੇ ਸੀ, ਉਹ ਸਾਈਡ ਤੇ ਵੀ ਲੈ ਕੇ ਚੱਲਦੇ ਆ ਆਪਾਂ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਇੱਕ ਵਾਰੀ।
ਹਾਂਜੀ ਹਾਂਜੀ, ਜਿੱਥੋਂ
ਤੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਹੀ ਇਹ ਬਚਿਆ ਆ। ਸੋ ਇਹਨਾਂ ਨੇ ਪਹਿਲੀ ਵਾਰੀ ਮੈਂ ਇਹਨਾਂ ਮਹਾਂਪੁਰਸ਼ਾਂ ਨੂੰ ਮੈਂ ਮਿਲਿਆ ਸੀਗਾ ਆਣ ਕੇ, ਤੇ ਇਹਨਾਂ ਨੇ ਉਦੋਂ ਦੱਸਿਆ ਸੀਗਾ ਇੱਥੇ ਦੇ ਜੋ ਦੁੱਖ ਤਕਲੀਫਾਂ ਦਰਦ ਆ। ਤੇ ਉਦੋਂ ਬਾਅਦ ਵਿੱਚ ਫਿਰ ਮੈਂ ਇਹਨਾਂ ਪਰਿਵਾਰਾਂ ਨੂੰ ਮਿਲਿਆ, ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਜਾ ਕੇ ਇਹਨਾਂ ਦੀਆਂ ਦੁੱਖ ਤਕਲੀਫਾਂ ਆਪਾਂ ਸੁਣੀਆਂ। ਤੇ ਆਓ ਤੁਹਾਨੂੰ ਦਿਖਾਉਂਦੇ ਆ ਕਿ ਕੀ ਹਾਲਾਤ ਆ। ਆਹ ਦੇਖੋ ਜੀ ਹਾਲਾਤ, ਆਹ ਹਾਲਾਤ ਸੀਗੇ ਜਿਹੜੇ ਹੜ੍ਹ ਲੰਘ ਕੇ ਗਏ ਆ।
ਮੈਂ ਕੇ ਗਏ
ਹੁਣ ਤੁਸੀਂ ਸੋਚੋ ਕਿ ਇੱਕ ਰਸਤਾ ਆ ਦੇਖੋ, ਇੰਨੀ ਉਪਰਾਲਾ ਕਰਨ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਆ ਕਿ ਇੱਕ ਕਾਰ ਮਸੀਂ ਇੱਥੋਂ ਪਾਸ ਹੋ ਸਕਦੀ ਆ।
ਆਹ ਸੜਕ
ਤੇ ਹਾਲੇ ਵੀ ਇਹ ਜਿਹੜਾ ਆ ਕੋਈ ਮੀਂਹ ਬਾਰਿਸ਼ ਆ ਗਈ ਨਾ ਤੇ ਜਿਹੜਾ ਬੰਨ੍ਹ ਆ ਇਹ ਖੜ ਸਕਦਾ ਆ।
ਆਵੇ, ਤੁਹਾਨੂੰ ਮੈਂ ਦੱਸਦਾ, ਇੱਧਰ ਵੇਖੋ ਵੀ ਆਹ ਇੱਕ ਇੱਕ ਕਰਮ ਹੀ ਜਾਣਿਆ ਸੰਤ ਲੰਘਣ ਨੂੰ, ਜਦੋਂ ਲੰਘਦੇ ਸੰਤ ਉਹਨਾਂ ਲੰਘ ਨਹੀਂ ਸਕਦਾ।
ਹਾਂਜੀ, ਤੇ ਆਹ ਤੁਸੀਂ ਦੇਖ ਸਕਦੇ ਆ ਕਿ ਇਹ ਕਿੱਡੀ ਕੁ ਦੂਰੀ ਆ। ਆਹ ਪਰਿਵਾਰ ਆ, ਇਹ ਬੱਚਿਆਂ ਵਾਲੇ ਪਰਿਵਾਰ, ਇਹ ਗੁਰਦੁਆਰਾ ਸਾਹਿਬ ਆ, ਲਾਗੇ ਇਹਨਾਂ ਦੀ ਬਸੋਂ ਆ। ਦੱਸੋ ਮੈਨੂੰ, ਜੇ ਕਿਤੇ ਬਾਰਿਸ਼ ਆਉਂਦੀ ਆ, ਪਾਣੀ ਦਾ ਵਹਾਅ ਵੱਧਦਾ ਆ, ਤੇਜ਼ ਹੁੰਦਾ, ਤੇ ਫਿਰ ਕੀ ਬਣੂਗਾ?
ਹਾਂਜੀ ਹਾਂਜੀ, ਪਾਣਾ ਗਿਆ ਜੀ, ਬੰਨ ਹੀ ਖੁਰ ਗਿਆ, ਇਹਦੇ ਆਸਰੇ ਨਾਲ ਹੀ ਬੈਠੇ ਹੁਣ ਜੇ।
ਆ ਤੁਸੀਂ ਇੱਥੋਂ ਤੁਹਾਨੂੰ ਕੈਮਰੇ ਦੇ ਵਿੱਚ ਦੇਖਣ ਨੂੰ ਬਹੁਤ ਜਿਹੜਾ ਘੱਟ ਡੂੰਘਾਈ ਲੱਗਦੀ ਹੋਊਗੀ, ਪਰ ਜਿਹੜਾ ਵੀ ਵੀਰ ਇੱਥੇ ਦੇਖਣਾ ਚਾਹੁੰਦਾ ਨਾ, ਜਦੋਂ ਆਉਂਗੇ ਘੱਟ ਤੋਂ ਘੱਟ 50 ਫੁੱਟ ਇੱਥੇ ਖੱਡਾ ਪਿਆ ਹੋਇਆ ਆ।
ਹੈਗਾ।
ਆਹ ਤੁਸੀਂ ਦੇਖ ਸਕਦੇ ਕਿੱਦਾਂ ਦੇ ਦਰਖਤ ਪਾਣੀ ਨੇ ਸੁੱਟ ਲਏ ਆ। ਜਿਹੜੇ ਬੋਰੇ ਲੱਗੇ ਆ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਤ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀਆਂ ਮਿਹਰ ਦੇ ਨਾਲ, ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਬਚਿਆ ਆ ਸਾਰਾ।
ਕਿਰਪਾ ਨਾ ਹੋਈਏ, ਨਹੀਂ ਤੇ ਬੰਨ ਵੀ ਟੁੱਟ ਜਾਂਦਾ ਤੇ ਫੇਰ ਤਾਂ ਕੰਮ ਹੋਰ ਵਿਗੜ
ਹਾਂ, ਨਹੀਂ ਤੇ ਇੱਥੋਂ ਬਿਲਕੁਲ ਜਿਹੜਾ ਇਹ ਖਤਮ ਹੋ ਜਾਣਾ ਸੀਗਾ ਬੰਨ, ਤੇ ਇਹ ਪਰਿਵਾਰ ਜਿਹੜੇ ਆ ਕਿ ਬਹੁਤ ਸਾਰੀਆਂ ਜਾਨੀ ਨੁਕਸਾਨ ਹੋ ਜਾਣਾ ਸੀ।
ਜਾਂਦਾ। ਇਹ ਥੱਲੇ ਲੈ ਗਿਆ ਉਹ ਨੱਪ ਗਿਆ ਵੀ ਇਹ ਬਰਾਬਰ ਹੀ ਤੋੜੇ। ਇੱਥੋਂ ਤੁਸੀਂ ਵੇਖੋ ਤੇੜਾ ਪਾੜ ਗਿਆ ਵੇਖੋ, ਆ ਸਾਰੇ
ਹਾਂ, ਤੁਸੀਂ ਦੇਖ ਸਕਦੇ ਆ ਇੱਥੋਂ ਕਿਆ ਕਿੱਡੇ ਕਿੱਡੇ ਪਾੜ ਪਏ ਆ ਇਹਦੇ ਵਿੱਚ, ਕਿੱਡੇ ਕਿੱਡੇ ਪਾੜ ਪਏ।
ਇਹ ਸਾਰੇ ਐ ਬਹਿ ਗਿਆ ਥਾਂ ਇਹਨੂੰ।
ਇਹ ਸਾਰੇ ਆਹ ਪਰਿਵਾਰ ਆ ਜਿਹੜੇ ਹਾਲਾਤ ਆਪਣੇ ਦੁੱਖ ਭਰੀ ਦਾਸਤਾਨ ਬਿਆਨ ਕਰਨ ਵਾਸਤੇ ਬਿਲਕੁਲ ਸਾਡੇ ਨਾਲ ਦਰਿਆ ਦੇ ਕੰਢੇ ਤੇ ਆਏ ਆ। ਇਹ ਦੇਖੋ ਜੀ, ਮਾਤਾ ਜੀ ਵੀ ਦਰਿਆ ਦੇ ਕੰਢੇ ਇਸ ਟਾਈਮ ਦੇ ਉੱਤੇ ਆਪਣਾ ਦੁੱਖ ਬਿਆਨ ਕਰਨ
ਆ ਵੀ ਗੱਭਰੂ ਮਰ ਗਿਆ ਵਾ, ਮੁੰਡਾ ਮਰ ਗਿਆ ਦਾ ਵਿਚਾਰੀ ਦਾ। ਆ ਪੋਤਰਾ ਭੋਰਾ ਜਨਾ
ਪੈਲੀ ਵੀ ਆਵੇ ਸਾਰੀ
ਵਾਸਤੇ ਆਏ ਆ।
ਆ ਗਿਆ,
ਖਰਾਬ ਹੋ ਗਈ, ਉਹ ਖਾਣ ਨੂੰ ਆ ਨਾ ਕੁਛ ਆ,
ਇਹ ਸਾਰੀ ਪੈਲੀ ਆ, ਵਿੱਚੋਂ ਬੋਰ ਜਿਹੜਾ
ਹਾਂਜੀ,
ਉਹ ਬੋਰ ਉਹ
ਵਿੱਚ ਆ ਗਿਆ ਵਾ
ਠੀਕ ਹੈ।
ਤੋੜਿਆਂ ਥੱਲੇ ਆ ਗਿਆ।
ਨੁੱਕਰ ਦੇ, ਇੱਥੋਂ ਲਾ ਕੇ ਨਾ ਉਹ ਉੱਥੋਂ
ਅੱਛਾ ਅੱਛਾ,
ਇਹਦਾ ਵਿਚਾਰੀ ਦਾ ਹੈ ਨਹੀਂ ਆ।
ਤੱਕ
10
ਠੀਕ ਹੈ,
ਇਹ ਸਾਰੀ ਖਤਮ ਹੋ ਗਈ।
ਤਾਈ ਦੇ ਬਿਆਨ।
ਆਹੋ
ਠੀਕ ਹੈ।
ਹਾਂ
ਹਾਂਜੀ, ਸਾਨੂੰ ਕੋਈ ਨਾ ਕੋਈ ਚਲੋ ਸਹਾਇਤਾ ਕਰਨ।
ਦੇਖੋ, ਇੱਕ ਬਜ਼ੁਰਗ ਮਾਤਾ,
ਓਏ ਇਧਰ ਆ ਨਿੱਕਿਆ, ਤੂੰ ਖਲੋਂਦਾ ਨਹੀਂ ਤਾਈ ਕੋ।
ਹਾਂਜੀ।
ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਆ ਕਿ ਜਿਹੜਾ ਕੀ ਹਾਲਾਤ ਆ ਇਹਨਾਂ ਲੋਕਾਂ ਦੇ। ਅੱਜ ਇਹ ਰਾਜਿਆਂ ਤੋਂ ਮੰਗਤੇ ਬਣ ਗਏ। ਕੀ ਹਾਲਾਤ ਆ ਕਿ ਇੱਕ ਮਾਤਾ ਨੂੰ, ਬਜ਼ੁਰਗ ਮਾਤਾ ਨੂੰ ਵੀ ਚੱਲ ਕੇ ਦਰਿਆ ਦੇ ਕੰਢੇ ਆਪਣਾ ਦੁੱਖ ਆਣ ਕੇ ਦੱਸਣਾ ਪਿਆ, ਬਿਆਨ ਕਰਨਾ ਪਿਆ।
ਇੱਧਰ ਆ।
ਮਾਤਾ ਜੀ ਦੱਸਦੇ ਆ। ਹਾਂਜੀ ਮਾਤਾ ਜੀ, ਦੱਸੋ ਹੁਣ।
ਜੀ ਬੱਚਾ ਮੇਰਾ ਵੀ ਪੂਰਾ ਹੋਇਆ ਤੇ ਮੇਰੇ ਘਰ ਵਾਲਾ ਵੀ ਪੂਰਾ ਹੋਇਆ, ਮੇਰਾ ਪੋਤਰਾ ਵਾ ਤੇ ਇਹ ਤੋਂ ਵੱਡੀਆਂ ਦੋ ਪੋਤਰੀਆਂ ਵਾ।
ਠੀਕ ਹੈ ਜੀ,
ਨਹੀਂ ਮਹਾ ਆਇਆ ਵਿਚਾਰਾ।
ਠੀਕ ਹੈ ਜੀ,
ਹਾਂਜੀ, ਤੇ ਕੋਈ ਆਮਦਨ ਨਹੀਂ, ਕੋਈ ਸਾਨੂੰ ਕੁਛ ਨੀ ਗਾ। ਤੇ ਆਹ ਸਾਡੀ ਪੈਲੀ ਆ ਇੱਥੇ ਸਾਰੀ ਇਹ ਖਰਾਬ ਹੋ ਗਈ, ਤਿੰਨਾਂ ਘਰਾਂ ਦੀ ਸਾਡੀ ਪੈਲੀ ਆ ਤੇ ਰੇਤ ਪੈ ਗਈ, ਕੋਈ ਹੁੰਜੀ ਆਵੇ ਰੁੜ ਰੜ ਦਰਿਆ ਪੈ ਗਿਆ ਤੇ ਬਹੁਤ ਦੁਖੀ ਤੋਂ ਆਤਰ ਹੋ ਗਏ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਵੀ ਕੋਈ
ਤੇ
ਪੈਲੀ ਇਹਦੀ ਵਿਚਾਰੀ ਦੀ
ਆਮਦਨ ਦਾ ਸਾਧਨ ਨਹੀਂ ਰਹਿ ਗਿਆ, ਹੈ ਨਾ?
ਕੋਠਿਆਂ ਤੇ ਵੀ ਸਾਡੇ ਬਾਲੇ ਆ ਤੇ ਬਹੁਤ ਚੋਂਦੇ ਆ।
ਇਹੋ ਹੀ ਨਾ ਜਨਾਬ, ਜਿਸ ਤਰ੍ਹਾਂ ਕਣਕ ਬੀਜ ਲਈ 3 ਕਿੱਲੇ
ਹਾਂਜੀ
ਫੜੋ ਯਾਰ ਡਾਂਗ ਫੜ ਲਾ,
ਤੇ ਉਹ ਹੁੰਦਾ ਸੀ ਵੀ ਚਲੋ ਬੱਚੇ ਖਾਣਗੇ, ਕੋਈ
ਹਾਂਜੀ
ਡਾਂਗ ਫੜ ਲਾ, ਡਾਂਗ ਮਾਰੀ ਉਹਨਾਂ ਨੂੰ
ਗਰਜ ਕਰ ਲਾਂਗੇ, ਤੇ
ਹਾਂਜੀ
ਮਾਰ
ਜਦੋਂ ਉਹ ਹੀ ਨਾ ਰਹੀ, ਜ਼ਮੀਨ ਨਾ ਰਹੀ, ਬੋਰ
ਹਾਂਜੀ
ਬਾ ਠੀਕ ਆ।
ਵਿੱਚ ਆ ਗਏ ਤੇ ਉੱਥੇ ਫਿਰ ਕਾਹਦਾ ਸਹਾਰਾ ਰਹਿਣਾ ਸੀ?
ਹਾਂਜੀ,
ਹੁਣ ਇਹੋ ਹੀ ਆ ਵੀ ਕੋਈ ਆਪਣੀ ਵੀਰ ਹੈਲਪ ਕਰ ਸਕਦਾ ਵਾ
ਹਾਂ,
ਠੀਕ ਹੈ ਜੀ,
ਤੇ ਕਰ ਦੇਵੇ।
ਬਹੁਤ ਮਿਹਰਬਾਨੀ
ਇਹਦੀ ਵਿਚਾਰੀ ਦੀ
ਠੀਕ ਹੈ ਜੀ।
ਤੁਹਾਡੀ।
ਹੈਲਪ ਕਰਦੇ ਕੋਈ,
ਹਾਂਜੀ, ਇਹਦਾ ਹੱਥ ਜੋੜ ਕੇ ਬੇਨਤੀ ਇਹੋ ਹੀ ਆ।
ਹਾਂਜੀ, ਤੇ ਕੋਠਿਆਂ ਦੇ ਬਾਲੇ ਆ,
ਹਾਂਜੀ,
ਇਹਦੀ ਮਦਦ ਕੀਤੀ ਆ।
ਸਾਨੂੰ ਕੋਈ ਲੈਂਟਰ ਪੈ ਜੇ ਮਿਹਰ ਬਹੁਤ।
ਅੱਛਾ ਜੀ, ਇੱਧਰ ਬਹੁਤ ਔਖਾ ਆ। ਤੇ ਜਿਹੜੀ ਪੈਲੀ ਤੁਹਾਡੀ ਆ ਉਹ ਇੱਥੇ ਸੀਗੀ ਜਿਹੜੀ ਤਬਾਹ ਹੋ ਗਈ ਹੁਣ ਤਾਂ
ਜੇਠ ਦੇ ਮੁੰਡੇ,
ਸਾਡੇ ਵੀ 5 ਕਿੱਲੇ ਆ ਤੇ 3 ਢਹਿ ਗਏ ਸਾਡੇ ਵੀ,
ਸਾਰੇ।
ਹਾਂ ਜੇਠ ਦੇ
ਠੀਕ ਹੈ ਜੀ,
2 ਹੀ ਰਹਿ ਗਏ ਆ ਪੰਜਾਂ ਚੋਂ।
ਪੋਤੇ ਆ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ ਕਿ ਇਸ ਮੌਕੇ ਆ ਦੇਖੋ ਜੀ ਦਰਿਆ ਆ, ਦਰਿਆ ਦੇ ਬੰਨ੍ਹ ਦੇ ਉੱਪਰ ਬਿਲਕੁਲ ਇੱਕ ਮੇਲੇ ਵਾਂਗੂ ਮੇਲਾ ਲੱਗਾ ਆ।
ਦਰਿਆ ਹੀ ਪੈ ਗਿਆ ਜੀ ਆਉਂਗੇ। ਹਾਂ
ਕਿਉਂ? ਕਿਉਂਕਿ ਇਹ ਲੋਕ ਜਿਹੜੇ ਦੁਖੀ ਆ, ਜਿਹੜੇ ਹੱਥ ਰਾਜੇ ਸੀ ਅੱਜ ਉਹ ਮੰਗਤੇ ਬਣੇ ਆ।
ਹਾਂ, ਠੀਕ ਹੈ, ਇਤਨਾ ਦਰਿਆ ਪੈ ਗਿਆ।
ਜਿਹੜੇ ਹੱਥ ਰਾਜੇ ਸੀ ਅੱਜ ਉਹ ਮੰਗਤੇ ਬਣੇ ਆ, ਅੱਜ ਵਿਚਾਰੇ ਆਪਣਾ
ਘਰ ਵੀ ਵੇਖਣਾ ਨਾ ਇੱਧਰ ਪੈਲੀ ਵੀ
ਘਰ ਦੀ ਨਹੀਂ ਗੱਲ ਕੋਈ, ਘਰ
ਦੁੱਖ ਬਿਆਨ ਕਰਦੇ ਆ।
ਵੇਖਣੀ ਯਾਰ,
ਇਹੋ ਹੀ ਆ ਜੀ, ਜੇ ਤਾਂ ਕੋਈ ਵੀ ਮਦਦ ਕਰ ਸਕਦਾ ਸਾਡੀ,
ਨਹੀਂ ਰੱਖਣਾ, ਪੈਲੀ ਦਾ ਵਾਹ ਆਪਾਂ ਤਾਂ।
ਹਾਂਜੀ
ਪੈਲੀ ਦਾ ਥੋੜੀ ਮਿਲਦਾ,
ਤੁਹਾਡੇ ਵਰਗਾ ਵੀਰ ਜਾਂ ਕੋਈ ਸੁਣਦਾ ਵੀਰ,
ਹਾਂਜੀ ਹਾਂਜੀ
ਸਾਰਾ ਹੀ ਮਿਲਦਾ ਵਾ।
ਤੇ ਉਹ ਵੀ ਕਰ ਦੇਵੇ।
ਹਾਂਜੀ ਹਾਂਜੀ
ਠੀਕ ਆ, ਹੁਣ ਕਣਕ ਦਾ ਤਾਂ ਕੋਈ ਰਹਿ ਨਹੀਂ ਗਿਆ ਵੀ ਕਣਕ ਅਸੀਂ ਬੀਜ ਲਾਂਗੇ ਜਾਂ ਸਾਨੂੰ ਕੋਈ ਮਿੱਟੀ ਪਾ ਕੇ ਇੰਨੀ ਪੈਲੀ ਸਾਡੀ ਬਣਾ ਦੂਗਾ, ਉਹ ਤਾਂ ਗੱਲ ਹੈ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ। ਕਿ ਜਿਹੜੀਆਂ ਪੈਲੀਆਂ ਕੋਈ ਜਿਹਨਾਂ 'ਚ ਰੇਤ ਪਈ ਆ ਤੇ ਉਹਨਾਂ ਬਾਰੇ ਵੀਰ ਜੀ ਤੁਸੀਂ ਕੀ ਕਹਿੰਦੇ ਸੀਗੇ ਵੀ ਜਿਹੜਾ ਕੋਈ?
ਕੋਈ ਆਏ ਪਾਰਟੀ ਆਵੇ ਸਾਡੀ ਮਦਦ ਕਰੇ ਇੱਥੇ ਕੋਈ।
ਆ ਕਿਰਾਇਆ ਕਰੂਇਆ ਮਾਰ ਕੇ ਰੇਤਾ ਰੂਤਾ ਕੱਢ ਦੇਣਾ।
ਹਾਂਜੀ
ਉਦੋਂ ਸਾਨੂੰ ਬਥੇਰਾ ਲਾਲਚ ਦਿੱਤਾ ਵੀਰਾਂ ਨੇ ਵੀ ਅਸੀਂ ਤੁਹਾਨੂੰ ਜਦੋਂ ਪੈਲੀ ਆ ਪਾਣੀ
ਹਾਂਜੀ
ਦੂਜਿਆਂ ਦਾ ਮੈਂ ਕਰਾ ਦੂੰ,
ਲੈ ਲੈਂਦੇ ਹੋ
ਹਾਂਜੀ
ਦੂਜਿਆਂ ਦਾ ਮੈਂ ਕਰਾ ਦੂੰ, ਤੇ ਕੋਈ ਵੀ ਨਹੀਂ ਬੋੜਿਆ ਅਜੇ ਤੱਕ।
ਤੇ ਤੁਹਾਡੀ ਪੈਲੀ ਕਰਾ ਦਾਂਗੇ।
ਹਾਂਜੀ।
ਹੁਣ ਕਈ ਨੰਬਰ ਵੀ ਲੈ ਕੇ ਸਾਨੂੰ ਨਹੀਂ ਦਿੱਤਾ, ਨਹੀਂ ਤੇ ਅਸੀਂ ਉਹਨਾਂ ਨੂੰ ਪੁੱਛ ਕੇ ਵੀ ਵੀਰ ਜੀ ਆਓ। ਤੇ
ਭਰਾਵਾ ਕੋਈ ਨਹੀਂ ਆਉਂਦਾ
ਨਹੀਂ, ਬਹੁਤ
ਹੁਣ ਕੋਈ
ਨੰਬਰ ਦੇ
ਸਾਰੇ ਦਾਨੀ ਸੱਜਣ ਵੀਡੀਓ ਪਾਉਂਦੇ ਆ ਕਿ ਵੀ ਅਸੀਂ ਜਿਹੜਾ ਉੱਥੇ ਆਪਣੇ ਕਣਕ ਦਾ ਬੀਜ ਦੇਣ ਜਾ ਰਹੇ ਆ, ਅਸੀਂ ਖਾਦਾਂ ਦੇਣ ਜਾ ਰਹੇ ਆ,
ਹਾਂਜੀ
ਅਜੇ ਤਾਈਂ ਨਹੀਂ ਕੋਈ ਆਇਆ,
ਸਾਡੇ ਕੋਲ ਨਹੀਂ।
ਅਸੀਂ ਟਰੈਕਟਰਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਪੱਧਰੀਆਂ ਕਰਨਾ ਚਾਹਣਗੇ।
ਵੀਰ, ਜਿਹੜੇ ਸੁੱਕੇ ਥਾਂ ਤੇ ਆ ਉਹ ਲਈ ਜਾਂਦੇ ਆ,
ਖਲੋ ਜਾ ਇੱਕ ਮਿੰਟ, ਗੱਲ ਕਰ
ਹਾਂਜੀ।
ਦੂਜੇ ਰਹੀ
ਲੈਂਦੇ।
ਅਜੇ ਤਾਈਂ ਨਹੀਂ ਕੋਈ ਆਇਆ ਇੱਥੇ।
ਜਾਂਦੇ ਆ।
ਸਾਨੂੰ ਤਾਂ ਨਹੀਂ ਨਾ ਬੀਜ ਮਿਲਿਆ ਨਾ ਖਾਦ ਮਿਲੀ।
ਜਿਹੜੇ
ਅੱਛਾ ਜੀ।
ਹਾਂ
ਉੱਦਾਂ ਵਾ ਉਹ ਲੈ ਜਾਂਦੇ ਆ, ਜਿਹੜੇ
ਹਾਂਜੀ
ਚਲੋ ਵੀਰ ਜੀ, ਜੇ ਅਸੀਂ ਮੰਨ ਲਓ ਬੀਜ ਦਾ ਤੋੜਾ ਲੈ ਵੀ ਲਵਾਂਗੇ,
ਦਰਿਆਵਾਂ ਵਾਲੇ ਆ ਉਹ ਰਹਿ ਜਾਂਦੇ ਆ।
ਹਾਂਜੀ ਹਾਂਜੀ।
ਖਾਦ ਦੀ ਬੋਰੀ ਲੈ ਵੀ ਲਵਾਂਗੇ, ਤੇ ਉਹਨੂੰ ਕਰਾਂਗੇ ਕੀ?
ਹਾਂ
ਦੇਖੋ, ਇਹ ਜਿਹੜੇ ਵੀਰ ਜੀ ਬੋਲਦੇ ਆ, ਇਹਨਾਂ ਦੀ ਤਾਂ ਜ਼ਮੀਨ ਦੇ ਵਿੱਚ ਸਵਾਰ ਹੀ ਨਹੀਂ ਨਾ ਹੋਣੀ, ਇਹਨਾਂ ਦੀ ਤਾਂ ਖਤਮ ਹੀ ਹੋ ਗਈ ਆ,
ਹਾਂ, ਸਾਡਾ ਖਤਮ ਹੋ ਗਿਆ ਕੰਮ,
ਆਹੋ।
ਜ਼ਮੀਨ ਖਤਮ ਹੋ ਗਈ ਆ।
ਉਹ ਬੋਰ ਵਿੱਚ ਆ ਗਿਆ ਨੁੱਕਰ ਤੇ।
ਸੋ ਹਾਂ, ਤੇ ਉਹ ਇੱਥੇ ਬੋਰ ਸੀਗਾ ਨੁੱਕਰ ਦੇ ਉੱਤੇ ਜਿਹੜਾ ਕਿ ਖਤਮ ਹੋ ਚੁੱਕਾ ਆ ਬਿਲਕੁਲ।
ਬਾਕੀ ਕੋਈ ਵੀਰ ਭਰਾ ਵਾ ਤੇ ਆਣ ਕੇ ਕਿਰਾਇਆ ਨਾਲ ਟਰੈਕਟਰਾਂ ਨਾਲ ਸਾਡੀ ਮਦਦ ਕਰੇ, ਕੋਈ ਖਰਚਾ ਕਰਕੇ ਪੈਲੀ ਬਣਾ ਦੇ ਜਿਹੜੀ ਥੋੜ੍ਹੀ ਬਹੁਤੀ ਬਚੀਆਂ, ਤੇ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ।
ਆ ਜੇ ਕੋਈ ਇੱਥੇ ਸਕੂਲ ਵਾਲੇ ਵੀ ਆਏ, ਅਜੇ ਤੱਕ ਉਹ ਵੀ ਨਹੀਂ ਕੋਈ ਬੋੜਿਆਂ ਦੇ ਫੀਸਾਂ ਦੇ ਦਾਂਗੇ ਅਸੀਂ,
ਮੇਰੇ ਵੀਰ ਭਰਾ ਜਿੱਥੋਂ ਤੱਕ ਵੀਡੀਓ ਆਪਣੀ ਜਾਂਦੀ ਆ, ਵੱਧ
ਹਾਂਜੀ,
ਤੇ ਉਹ ਸਕੂਲਾਂ ਵਾਲੇ ਵੀ ਨਹੀਂ ਕੋਈ ਅਪੜਿਆ ਜੇ।
ਤੋਂ ਵੱਧ ਮਦਦ ਕਰੇ, ਆਣ ਕੇ ਮੌਕਾ ਵੇਖੇ, ਮੌਕਾ ਵੇਖ ਕੇ ਫੇਰ ਸਾਨੂੰ ਪੈਲੀ ਕਰਾ ਦੇਵੇ। ਅਕਸਰ ਪੈਲੀ 'ਚ ਅਸੀਂ ਖੜਾਂਗੇ ਨਾ,
ਪੈਲੀ 'ਚ ਆਪਦੀ 'ਚ ਖੜਾਂਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਦੂਜੀ ਤੇ ਅਸੀਂ ਖੜ ਨਹੀਂ ਸਕਦੇ। ਆਪਦੀ ਪੈਲੀ 'ਚ ਖੜਾਂਗੇ, ਫੇਰ ਉਹਨੂੰ ਪਤਾ ਲੱਗ ਜੂ ਵੀ ਵਾਕਿਆ ਹੀ ਇਹ ਬੰਦੇ ਸੱਚੇ ਆ। ਏਦਾਂ ਤਾਂ ਕਈ ਆਂਦੇ ਯਾਰ ਐਵੇਂ ਪਾ ਆਂਦੇ ਲੋਕਾਂ ਤਮਾਸ਼ਾ ਫੜਿਆ,
ਹਾਂਜੀ ਹਾਂਜੀ
ਸ਼ੌਂਕ ਥੋੜੀ ਆ ਬਾਈ ਸਾਨੂੰ
ਪਰ ਅਸੀਂ
ਇਹਨਾਂ ਦੀ ਨਾ ਵੀਰ ਜੀ ਉਹ
ਵੀਡੀਓ ਪਾਉਣ ਦਾ।
ਅਸੀਂ ਤਾਂ ਮਹਾਰਾਜ ਨੂੰ ਗੁਰੂ ਨੂੰ ਯਾਦ ਕਰਕੇ
ਚੜ੍ਹਦੇ ਬੰਨੇ ਪੈਲੀ ਆ,
ਹਾਂਜੀ ਹਾਂਜੀ
ਆਖਦੇ ਆ ਵੀ ਆਹ ਪੈਲੀ ਆਵੇ ਰੁੜ ਗਈ
ਉਹਦੇ 'ਚ ਵੀ ਬੋਰ ਆ, ਉਹ ਅੱਗੇ ਵੀ
ਹਾਂਜੀ ਹਾਂਜੀ, ਉਹ ਦਿਖਾਏ ਹਾਲਾਤ ਜੀ ਉਹਦੇ
ਵੇਖੋ,
ਠੀਕ ਆ ਨਾ,
ਸਾਹਮਣੇ, ਇਹਨਾਂ ਦੀ ਬੋਰ
ਇੱਥੇ ਪੱਠੇ ਹੁੰਦੇ
ਉਹ ਪੱਟੀ ਇਹਨਾਂ ਦੀ
ਵੀ ਖਤਮ ਹੋ ਗਿਆ।
ਸੀਗੇ, ਸਾਰੇ ਪੱਠੇ ਹੁੰਦੇ, ਇੱਥੇ
ਆ ਪੱਟੀ ਆਪਣੀ।
ਹਾਂਜੀ, ਠੀਕ ਹੈ।
ਮਾਲ ਡੰਗਰ ਦਾ ਟਾਈਮ ਪਾਸ ਹੁੰਦਾ ਸੀ।
ਅੱਛਾ, ਤੁਸੀਂ ਫੀਸਾਂ ਦੀ ਕੀ ਗੱਲ ਕਰਦੇ ਸੀ ਵੀ ਬੱਚਿਆਂ ਦੀਆਂ?
ਫੀਸਾਂ ਦੀ ਮੈਂ ਕਿਹਾ ਇੱਥੇ ਆਏ ਸੀ ਲਿਖਣ ਲੁਖਣ ਵਾਲੇ ਵੀ ਤੁਹਾਡੀਆਂ ਫੀਸਾਂ ਅਸੀਂ ਬੱਚਿਆਂ ਦੇ ਤਾਰ ਦਾਂਗੇ 18 ਏਰੀਏ ਦੀਆਂ।
ਹਾਂਜੀ,
ਅਜੇ ਤਾਈਂ ਕੋਈ ਗੱਲਬਾਤ ਨਹੀਂ, ਨਾ ਕੋਈ ਸਕੂਲੇ ਅਪੜਿਆ ਤੇ ਨਾ ਕੋਈ ਕਿਸੇ ਨੇ ਪੁੱਛਿਆ ਹੀ ਆ।
ਹਾਂ, ਦੇਖੋ ਮੈਂ ਇੱਕ ਇਹ ਗੱਲ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ ਆ। ਕਹਿੰਦੇ ਕਿ ਸਾਡੇ ਕੋਲ ਆਏ ਤਾਂ ਕਈ ਵਾਰੀ ਆ, ਕੋਈ ਸਾਡੇ ਵਾਸਤੇ ਕੋਲੋਂ ਡੀਜ਼ਲ ਬਾਰੇ ਲਿਖਣ ਆ ਗਿਆ ਵੀ ਅਸੀਂ ਤੁਹਾਡੀਆਂ ਪੈਲੀਆਂ ਸਵਾਰ ਦਿਆਂਗੇ, ਕੋਈ ਖਾਦ ਬੀਜ ਬਾਰੇ ਲਿਖਣ ਆ ਗਿਆ, ਕੋਈ ਵੈਸੇ ਪਰਿਵਾਰਾਂ ਵਾਸਤੇ ਜਿਹੜਾ ਆ ਰਾਸ਼ਨ ਕੱਪੜੇ ਦੀ ਮਦਦ ਕਰਨ ਵਾਸਤੇ, ਪੈਸੇ ਦੀ ਮਦਦ ਕਰਨ ਵਾਸਤੇ ਲਿਖਣ ਆ ਗਿਆ, ਤੇ ਜਿਵੇਂ ਬਜ਼ੁਰਗਾਂ ਨੇ ਦੱਸਿਆ ਵੀ ਕੋਈ ਬੱਚਿਆਂ ਦੀਆਂ ਫੀਸਾਂ ਬਾਰੇ ਲਿਖਣ ਆ ਗਿਆ, ਪਰ ਲੇਕਿਨ ਲਿਖ ਕੇ ਗਈ ਲੈ ਗਏ, ਪਰ ਆਇਆ ਕੋਈ ਨਹੀਂ, ਬੋੜਿਆ ਕੋਈ ਨਹੀਂ।
ਬੋੜਿਆ ਕੋਈ ਨਹੀਂ।
ਕਿਉਂ ਬਾਪੂ ਜੀ, ਬੋੜਿਆ ਕੋਈ
ਹਾਂ, ਨਹੀਂ ਨਹੀਂ, ਕੋਈ
ਨਹੀਂ
ਨਹੀਂ ਬੋੜਿਆ ਜੀ।
ਨਹੀਂ ਬੋੜਿਆ ਅਜੇ ਤੱਕ।
ਨਹੀਂ ਬੋੜੇ, ਨਹੀਂ ਬੋੜੇ।
ਆ ਸੁਣ ਲਓ ਜੀ, ਠੀਕ ਲਓ ਜੀ, ਠੀਕ ਹੈ ਨਾ।
ਨਾ ਜੀ ਨਾ ਜੀ।
ਤੇ ਅੱਜ ਇਹ ਵਿਚਾਰੇ ਲੋਕ ਜਿਹੜੇ ਆ ਦੇਖੋ ਕਿਵੇਂ ਤਰਲੇ ਲੈਣ ਡਏ ਆ ਕਿ ਕੋਈ ਬੋੜਿਆ ਨਹੀਂਗਾ। ਸੋ ਮੈਂ ਦੇਸ਼ ਵਿਦੇਸ਼ ਵਿੱਚ ਵਸਦੇ ਜਿਹੜੇ ਦਾਨੀ ਸੱਜਣ ਆ ਉਹਨਾਂ ਨੂੰ ਅਪੀਲ ਕਰਦਾ ਕਿ ਹੁਣ ਤੁਹਾਨੂੰ ਲੋੜ ਆ ਕਿਤਿਓਂ ਤੁਹਾਨੂੰ ਕੋਈ ਵੀ, ਤੁਸੀਂ ਗੂਗਲ ਤੇ ਸਰਚ ਕਰ ਲਓ, ਤੁਸੀਂ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ ਆ, ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ, ਪਿੰਡ ਘੁੱਲੇ ਵਾਲਾ।
ਹੱਥ ਜੋੜ ਕੇ ਅਸੀਂ ਆਪ ਅਪੀਲ ਕਰਦੇ।
ਹਾਂਜੀ,
ਜਦੋਂ ਤੁਸੀਂ ਤਰਨਤਾਰਨ ਸਾਈਡ ਦੇ ਉੱਤੋਂ ਆਵੋਗੇ ਤੇ ਸਭਰਾ ਪਿੰਡ ਤੋਂ ਪੁੱਛ ਸਕਦੇ ਆ ਕਿ ਭਿੱਖੀਵਿੰਡ ਸਾਈਡ ਤੋਂ ਆਓ ਤੇ ਉੱਥੋਂ ਪਤਾ ਕਰ ਸਕਦੇ ਆ ਕਿ ਸਭਰਾ ਕਿੱਥੇ ਆ, ਸਭਰਾ ਕਿੱਥੇ ਆ ਜੀ।
3 ਕਿਲੋਮੀਟਰ ਥੱਲੇ ਆ ਜੀ ਸਭਰਾ ਤੋਂ
ਹਾਂ, ਉੱਤੋਂ ਬਿਲਕੁਲ ਉੱਤੋਂ 3 ਕਿਲੋਮੀਟਰ ਥੱਲੇ ਬੰਨ ਵਾਲੀ ਸਾਈਡ ਦੇ ਉੱਤੇ ਘੁੱਲੇ ਵਾਲਾ ਪਿੰਡ ਆ ਜੀ, ਤੇ ਇਹ ਪਰਿਵਾਰ ਉੱਥੇ ਵਸਦੇ ਆ।
92।
ਤੇ ਤੁਸੀਂ ਆ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦਾ ਇੱਥੇ ਤੁਸੀਂ ਪਹੁੰਚ ਜਾਣਾ ਆ। ਇੱਥੇ ਤੁਹਾਨੂੰ ਨਾਲ ਹੀ ਆ ਸਾਰੇ ਲਾਗੇ ਲਾਗੇ ਡੇਰਿਆਂ ਤੇ ਵਸਦੇ ਲੋਕ ਆ।
ਇਹ ਜੀ ਹਰੀਕੇ ਵਾਲੇ ਵੱਡੇ ਰੋਡ ਤੋਂ
ਹਾਂ,
ਹਾਂਜੀ
ਇਹ ਖੇਮਕਰਨ ਨੂੰ ਸਿੱਧਾ ਬੰਨ ਜਾਂਦਾ ਕੋਟ ਬੁੱਢੇ
ਇਹ
ਹਾਂਜੀ ਹਾਂਜੀ
ਨੂੰ,
ਇੱਥੇ ਥੋੜੀ ਥੋੜੀ ਨਾ ਘਰਾਂ ਜੋਗੀ
ਹਾਂਜੀ
ਨਵੇਂ ਪੁਲ ਤੋਂ ਵੀ ਜਾਂਦਾ।
ਪੈਲੀ ਆ, ਜਿਹੜੇ ਘਰ ਘੁਰ ਪਾ ਕੇ
ਹਾਂਜੀ,
ਮੋਬਾਈਲ ਨੰਬਰ ਦੱਸ ਦਿੰਦੇ ਅਸੀਂ ਆਪਦਾ।
ਬੈਠੇ ਆ ਨਾ, ਕੋਈ ਅੱਧਾ ਕਿੱਲਾ, ਕੋਈ ਕਿੱਲਾ, ਕਿਸੇ ਕੋਲ ਡੂਢ ਕਿੱਲਾ, ਇੰਨੀਆਂ ਬਾਕੀ ਪੈਲੀਆਂ ਇੱਧਰ ਹੀ ਸਾਰੀਆਂ।
ਤੁਸੀਂ ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੁਸੀਂ ਹਰੀਕੇ ਹੈੱਡ ਤੋਂ ਨਾ ਜਦੋਂ ਉੱਥੋਂ ਪੁਲ ਦੇ ਬਿਲਕੁਲ ਲਾਗਿਓਂ ਆਉਂਗੇ ਤੇ ਬੰਨੇ ਬੰਨ ਪੈ ਕੇ ਤੁਸੀਂ ਆ ਜਾਣਾ, ਜਿਹੜਾ ਬੰਨ ਆ ਦਰਿਆ ਦਾ ਉੱਤੇ
ਆ ਨੰਬਰ ਲਗਾ ਲਿਓ।
ਇੱਕ ਹੀ ਗੁਰਦੁਆਰਾ ਘੁੱਲੇਵਾਲ ਦਾ।
ਆਉਂਗੇ ਤੇ ਤੁਹਾਨੂੰ ਬੰਨ ਦੇ ਉੱਤੇ ਬਿਲਕੁਲ ਬੰਨ ਦੇ ਉੱਤੇ ਇੱਕੋ ਹੀ ਗੁਰਦੁਆਰਾ ਆਊਗਾ, ਘੁੱਲੇ ਵਾਲੇ ਦਾ ਗੁਰਦੁਆਰਾ, ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ। ਉੱਥੇ ਪਹੁੰਚ ਕੇ ਤੁਸੀਂ ਉੱਥੇ ਦਾਨੀ ਸੱਜਣ ਜਿਹੜੇ ਆ ਉੱਥੇ ਅੱਖੀਂ ਵੇਖੋ ਹਾਲਾਤ, ਅੱਖੀਂ ਵੇਖੋ ਕਿ ਕਿੰਨਾ ਪਾਣੀ ਦਰਿਆ ਦਾ ਵਗਿਆ, ਕਿੰਨਾ ਨੁਕਸਾਨ ਹੋਇਆ, ਕਿੰਨੀ ਜੱਦੋ-ਜਹਿਦ ਕਰਕੇ ਜਾਨਾਂ ਬਚਾਈਆਂ ਆ ਤੇ ਕਿੰਨਾ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਦੇ ਵਿੱਚ ਚਲੇ ਗਈਆਂ।
ਆ ਵੇਖ ਲਓ ਅੱਖੀਂ ਆਪਦੇ।
ਇਹ ਸਾਰੀ ਪੜਤਾਲ ਕਰਕੇ ਜ਼ਰੂਰ ਇਹਨਾਂ ਲੋੜਵੰਦਾਂ ਦੀ ਤੁਸੀਂ ਬਾਂਹ ਫੜੋ ਤੇ ਜ਼ਰੂਰ ਇਹਨਾਂ ਦੀ ਤੁਸੀਂ ਮਦਦ ਕਰੋ।
ਚੱਲ ਬੋਲੀ।
ਸੋ ਜਿੰਨੇ ਵੀ ਦਰਸ਼ਕ ਸੱਜਣ ਵੀਰ ਇਸ ਵੀਡੀਓ ਨੂੰ ਦੇਖਦੇ ਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹੋ ਜਿਹਾ ਲੋੜਵੰਦ ਪਰਿਵਾਰਾਂ ਦੀਆਂ ਵੀਡੀਓ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਹੈਲਪ ਹੋ ਸਕੇ, ਕਿਸੇ ਦਾ ਭਲਾ ਹੋ ਸਕੇ।
ਇੱਕ ਸ਼ੇਅਰ ਕਰਨ ਦੇ ਉੱਤੇ ਆਪਣਾ ਕੋਈ ਵੀ ਜ਼ੋਰ ਨਹੀਂ ਲੱਗਦਾ, ਕੋਈ ਆਪਣਾ ਕਿਸੇ ਤਰ੍ਹਾਂ ਦਾ ਪੈਸਾ ਖਰਚ ਨਹੀਂ ਹੁੰਦਾ। ਸੋ ਪਲੀਜ਼ ਵੱਧ ਤੋਂ ਵੱਧ ਜਿਹੜਾ ਵੀਡੀਓ ਨੂੰ ਸ਼ੇਅਰ ਕਰੋ ਤੇ ਜਿਹੜੇ ਸਾਡੇ ਇਸ PUBLIC UPDATE CHANNEL ਦੇ ਉੱਪਰ ਦਰਸ਼ਕ ਨਵੇਂ ਆਏ ਆ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਸ PUBLIC UPDATE CHANNEL ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਆ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸੋ ਜਿੰਨੇ ਵੀ ਦਰਸ਼ਕ ਜਿਨ੍ਹਾਂ ਨੇ ਵੀ ਇਸ ਵੀਡੀਓ ਨੂੰ ਦੇਖਿਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।